ਦੇਖਦੇ ਹੋਏ ਸੜਕ ਦਾ ਉਦਘਾਟਨ ਕੀਤਾ, ਕਿੰਨੀ ਲਾਗਤ ਪ੍ਰੋਜੈਕਟ ਦਾ ਹੈਗੀ ਕੰਮ ਇਹ, ਕਿੰਨੇ ਕਿਲੋਮੀਟਰ?
ਸਾਰਿਆਂ ਤੋਂ ਪਹਿਲਾਂ ਮੈਂ ਛਾਹੜ ਪਿੰਡ ਦੇ ਸਾਰੇ ਸਾਡੇ ਭਰਾਵਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣੀ ਚਾਹੁੰਦਾ ਕਿ ਬਹੁਤ ਪੁਰਾਣੀ ਮੰਗ ਸੀਗੀ। ਕਈ ਵਾਰ ਸਰਕਾਰਾਂ ਆਈਆਂ, ਕਈ ਵਾਰ ਕਹਿੰਦੇ ਉਦਘਾਟਨ ਵੀ ਕਰ ਗਏ, ਕਈ ਵਾਰ ਪੱਥਰ ਵੀ ਰੱਖ ਗਏ, ਪਰ ਸੜਕ ਨਹੀਂ ਬਣੀ ਸੀਗੀ। ਸੋ ਸਾਡੇ ਸਾਰੇ ਸਤਿਕਾਰਯੋਗ ਸੱਜਣਾਂ ਦੀ ਜਿਹੜੀ ਆ ਇਹਨਾਂ ਨੇ ਬੇਨਤੀ ਕੀਤੀ ਹੈ, ਸੜਕ ਜਿਹੜੀ ਆ ਇਹਦਾ ਕੰਮ ਸਟਾਰਟ ਹੋਇਆਗਾ ਔਰ ਇਹਦੀ ਲੰਬਾਈ ਆ ਪੌਣੇ ਤਿੰਨ ਕਿਲੋਮੀਟਰ ਲੰਬੀ ਇਹ ਸੜਕ ਆ। ਇਹ ਬਾਰਾਂ ਫੁੱਟ ਚੌੜੀ ਅ, ਸੜਕ ਬਣਨੀ ਆ। ਇਹਦੇ ਉੱਤੇ ਇੱਕ ਕਰੋੜ ਛਪੰਜਾ ਲੱਖ ਉਨਤਾਲੀ ਹਜ਼ਾਰ ਰੁਪਇਆ ਜਿਹੜਾ ਉਹ ਖਰਚਾ ਆਉਣਾਗਾ। ਸੋ ਛਾਹੜ ਤੋਂ ਲੈ ਕੇ ਸੰਗਤੀ ਵਾਲਾ ਤੱਕ ਜਿਹੜਾ ਹੁਣ ਜਿਹੜਾ ਰਸਤਾ ਉਹ ਸਾਫ਼ ਹੋ ਗਿਆ। ਬਹੁਤ ਪੁਰਾਣੀ ਮੰਗ ਸੀ। ਸੋ ਮੈਂ ਸਾਰੇ ਮੇਰੇ ਭਰਾਵਾਂ ਨੂੰ, ਭੈਣਾਂ ਨੂੰ, ਸਾਰੇ ਨੌਜਵਾਨ ਵੀਰਾਂ ਨੂੰ ਅ, ਮੁਬਾਰਕਬਾਦ ਦੇਣੀ ਚਾਹੁੰਦਾ ਕਿ ਇਹਨਾਂ ਦੀ ਜਿਹੜੀ ਇਹ ਮੰਗ ਆ ਸਿਰੇ ਚੜ੍ਹੀ ਆ ਔਰ ਕੰਮ ਜਿਹੜਾ ਸਟਾਰਟ ਹੋ ਗਿਆ। ਅਗਲੇ ਇੱਕ ਮਹੀਨੇ ਜਾਂ ਦੋ ਮਹੀਨਿਆਂ ਦੇ ਵਿੱਚ ਵਿੱਚ, ਇੱਕ ਦੋ ਮਹੀਨਿਆਂ 'ਚ ਸੜਕ ਜਿਹੜੀ ਆ ਬਣ ਕੇ ਲੋਕਾਂ ਨੂੰ ਸਪੁਰਦ ਕਰ ਦਿੱਤੀ ਜਾਊਗੀ। ਔਰ ਮੇਰੀ ਅ, ਠੇਕੇਦਾਰ ਸਾਹਿਬ ਨੂੰ, ਅਫਸਰ ਸਾਹਿਬਾਨ ਖੜ੍ਹੇ ਨੇਗੇ, ਇਹੀ ਬੇਨਤੀ ਆ ਕਿ ਇਸ ਸੜਕ ਦੇ ਉੱਤੇ ਮਟੀਰੀਅਲ ਜਿਹੜਾ ਅ, ਦਾ ਕੋਈ ਕੰਪਰੋਮਾਈਜ਼ ਨਾ ਕੀਤਾ ਜਾਵੇ, ਅੱਛੇ ਤਰੀਕੇ ਨਾਲ ਸੜਕ ਬਣਾਈ ਜਾਵੇ ਤਾਂ ਕਿ ਜਿਹੜੀ ਆ ਪੱਚੀ ਤੀਹ ਸਾਲ ਇਹ ਸੜਕ ਕੰਮ ਕਰਦੀ ਰਹੇ।
ਸਰ, ਇਹ ਉਤਸ਼ਾਹ ਨੂੰ ਕਿਵੇਂ ਦੇਖ ਰਹੇ ਹੋ? ਬੇਸ਼ੱਕ ਦੀਵਾਲੀ ਲੰਘ ਗਈ ਹੈਗਾ, ਪਰ ਇੰਨਾ ਖੁਸ਼ੀ ਜਿਹੜੀ ਮਨਾਈ ਜਾ ਰਹੀ ਹੈ।
ਦੇਖੋ, ਇਹ ਬਹੁਤ ਪੁਰਾਣੀ ਮੰਗ ਸੀ। ਆ ਖੜ੍ਹੇ ਨੇ ਸਾਡੇ ਚੇਅਰਮੈਨ ਸਾਹਿਬ ਪੀਤੂ ਜੀ, ਇਹ ਇੱਕੋ ਹੀ ਗੱਲ ਕਹਿੰਦੇ ਹੁੰਦੇ ਕਿ ਕਿ ਜਦੋਂ ਦਾ ਮੇਰਾ ਜਨਮ ਹੋਇਆ ਉਦੋਂ ਪਹਿਲਾਂ ਦੀ ਇਹ ਡਿਮਾਂਡ ਚੱਲੀ ਆਉਂਦੀ ਆ। ਮੰਤਰੀ ਸਾਹਿਬ ਆ ਜਾਂਦੇ ਸੀ, ਕਹਿ ਜਾਂਦੇ ਸੀ ਹੋ ਗਿਆ। ਮੈਂ ਇਹਨੂੰ ਕਿਹਾ ਵੀ ਕਿ ਪਹਿਲਾਂ ਕੰਮ ਸ਼ੁਰੂ ਕਰ ਲਓ, ਗ੍ਰਾਂਟ ਆ ਗਈ, ਕੰਮ ਸ਼ੁਰੂ ਹੋ ਗਿਆ, ਫਿਰ ਮੈਂ ਆਉਂਗਾ। ਸੋ ਇਸੇ ਗੱਲ ਕਰਕੇ ਅੱਜ ਛਾਹੜ ਪਿੰਡ ਦੇ ਅੰਦਰ ਜਿਹੜੇ ਪਟਾਕੇ ਚਲਾਏ ਜਾ ਰਹੇ ਨੇ, ਲੋਕ ਖੁਸ਼ ਨੇਗੇ। ਇਹ ਖੁਸ਼ੀ ਦਾ ਇਜ਼ਹਾਰ ਜਿਹੜਾ ਉਹ ਲੋਕ ਕਰ ਰਹੇ ਨੇ। ਪੁਰਾਣੀ ਜਿਹੜੀ ਮੰਗ ਆ ਪੂਰੀ ਹੋਈ ਆ, ਕਿਉਂਕਿ ਇਹ ਬੇਸਿਕ ਇਨਫਰਾਸਟ੍ਰਕਚਰ ਹੈਗਾ। ਜਿਹੜਾ ਬੇਸਿਕ ਇਨਫਰਾਸਟ੍ਰਕਚਰ ਹੈ ਪਿੰਡਾਂ ਦਾ ਅੱਛਾ ਹੁੰਦਾ ਹੈਗਾ ਤਾਂ ਲੋਕਾਂ ਦੇ ਲਈ ਜਿਹੜੀ ਅ, ਆਵਾਜਾਈ ਆ ਉਹ ਸਾ- ਅੱਛੀ ਹੁੰਦੀ ਆ, ਲੋਕਾਂ ਨੂੰ ਸਾਧਨ ਜਿਹੜੇ ਅੱਛੇ ਤਰੀਕੇ ਜਾ ਸਕਦੇ ਨੇਗੇ ਔਰ ਖੇਤਾਂ ਵਾਲੇ ਲੋਕ ਖੇਤਾਂ 'ਚ ਵੀ ਅੱਛੇ ਤਰੀਕੇ ਨਾਲ ਖੇਤੀ ਕਰਨ ਲਈ ਜਾ ਸਕਦੇ ਨੇਗੇ। ਸੋ ਅੱਜ ਬਹੁਤ ਵੱਡਾ ਜਿਹੜਾ ਖੁਸ਼ੀ ਦਾ ਦਿਨ ਛਾਹੜ ਵਾਸੀਆਂ ਲਈ, ਇਸੇ ਗੱਲ ਕਰਕੇ ਅੱਜ ਵੱਡੀ ਪੱਧਰ ਤੇ ਪਟਾਕੇ ਚਲਾਏ ਜਾ ਰਹੇ ਨੇ। ਢੰਡਿਆਲ ਪਿੰਡ ਆਪਾਂ ਪਿਛਲੇ ਹਫਤੇ ਗਏ ਸੀ, ਉੱਥੇ ਪੰਜ ਸੜਕਾਂ ਸੀ ਉਸ ਪਿੰਡ ਦੀਆਂ, ਸਿਰਫ ਇੱਕ ਸੜਕ ਬਣੀ ਹੋਈ ਸੀ, ਪੰਜ ਸੜਕਾਂ ਦੀ ਡਿਮਾਂਡ ਸੀ। ਉਹ ਪੰਜ ਦੀਆਂ ਪੰਜ ਸੜਕਾਂ ਜਿਹੜੀਆਂ ਤੇ ਕੰਮ ਸ਼ੁਰੂ ਹੋ ਚੁੱਕਿਆ। ਔਰ ਮੇਰੇ ਕੋਲ ਤਾਂ ਜਿ- ਸਾਡੇ ਤਾਂ ਮੈਨੂੰ ਲੱਗਦਾ ਨਹੀਂ ਕੋਈ ਅ, ਦਿੜਬੇ ਹਲਕੇ 'ਚ ਕੋਈ ਕੱਚਾ ਪਾਹਾ ਬਚਿਆ ਹੋਊਗਾ। ਜਿੱਥੇ ਵੀ ਕਿਤੇ ਡਿਮਾਂਡ ਆਉਂਦੀ ਹੈ, ਇਮੀਡੀਏਟਲੀ ਅਸੀਂ ਡਿਮਾਂਡ ਪੂਰੀ ਕਰਦੇ ਹਾਂ। ਸੋ ਦਿੜਬਾ, ਜਿਹਨੂੰ ਕਦੇ ਲੋਕ ਕਹਿੰਦੇ ਪਛੜਿਆ ਹੋਇਆ ਹਲਕਾ ਗਾ, ਉਹ ਹੁਣ ਪੰਜਾਬ ਦਾ ਨੰਬਰ ਇੱਕ ਹਲਕਾ ਬਣ ਗਿਆ ਔਰ ਬਹੁਤ ਭਾਰੀ ਇਨਵੈਸਟਮੈਂਟ ਵੀ ਜਿਹੜੀ ਹੈ ਲੋਕ ਇੱਥੇ ਕਰ ਰਹੇ ਨੇ। ਇੱਥੇ ਧਾਰਮਿਕ ਸਥਾਨ, ਪੁਰਾਤਨ ਧਾਰਮਿਕ ਸਥਾਨ ਨੇ ਜਿਹੜੇ ਜਿਹੜੇ ਪੁਰਾਤਨ ਧਾਰਮਿਕ ਸਥਾਨ ਨੇ, ਉਹਨਾਂ ਸਾਰਿਆਂ ਨੂੰ ਅਸੀਂ ਲਿੰਕ ਸੜਕਾਂ ਰਾਹੀਂ ਕਨੈਕਟ ਕਰ ਰਹੇ ਹਾਂ ਕਿ ਤਾਂ ਕਿ ਲੋਕਾਂ ਨੂੰ ਜਦੋਂ ਵੀ ਕੋਈ ਆਪਦਾ ਧਾਰਮਿਕ ਪ੍ਰੋਗਰਾਮ ਕਰਦੇ ਨੇ, ਕੋਈ ਵੀ ਅ, ਸਾਲਾਨਾ ਹੁੰਦਾ, ਉਹ ਸਾਰੇ ਅੱਛੇ ਤਰੀਕੇ ਨਾਲ ਮਨਾ ਸਕਣ।